ਇਹ ਉਹ ਪਰਿਵਾਰ ਆ ਯੋਧਾ ਨਗਰੀ ਪਿੰਡ ਦਾ ਅਤੇ ਯੋਧਾ ਪਰਿਵਾਰ ਜਿਹੜਾ ਕਿ ਮੁਖੀਆ ਵਾ, ਤੁਸੀਂ ਦੇਖ ਸਕਦੇ ਹੋ ਸਰਦਾਰ ਜੀ ਜਿਨ੍ਹਾਂ ਕਿ ਨੀਲਾ ਪਰਨਾ ਬੰਨਿਆ ਆ, ਯੋਧਾ ਨਾਂ ਇਹਨਾਂ ਦਾ। ਅਤੇ ਇਹਨਾਂ ਦੇ ਪਰਿਵਾਰ ਦੇ ਅਜਿਹਾ ਭਾਣਾ ਵਰਤਿਆ ਵੀ ਇੱਕ ਇੱਕ ਕਰਕੇ ਪਰਿਵਾਰ ਦੇ ਪੰਜ ਜੀਆਂ ਦੀ ਜਿਹੜੀ ਕਿ ਅੱਖਾਂ ਦੀ ਰੋਸ਼ਨੀ ਚਲੇ ਗਈ। ਤਿੰਨ ਧੀਆਂ ਸੀ, ਦੋ ਧੀਆਂ ਵਿਆਹਤੀਆਂ, ਇੱਕ ਧੀ ਰਹਿੰਦੀ ਆ, ਪਰ ਉਹਦਾ ਵੀ ਜਿਹੜਾ ਚੂਲਾ ਜਿਹੜਾ ਉਹ ਪੈਣ ਵਾਲਾ, ਚੰਗੀ ਤਰ੍ਹਾਂ ਜਿਹੜਾ ਉਹ ਚੱਲ ਫਿਰ ਨਹੀਂ ਸਕਦੀ। ਯੋਧੇ ਵੀਰ, ਮੈਨੂੰ ਦੱਸੋ ਵੀ ਪਰਿਵਾਰ ਦੀ ਅੱਖਾਂ ਦੀ ਜਿਹੜੀ ਨਿਗਾਹ ਵਾ, ਇਹ ਸਭ ਤੋਂ ਪਹਿਲਾਂ ਕਿਹਦੀ ਗਈ ਸੀ ਤੇ ਕੀ ਭਾਣਾ ਕੀ ਵਰਤਿਆ ਤੁਹਾਡੇ ਨਾਲ?
ਇਹ ਪਤਾ ਨਹੀਂ ਜੀ, ਕੁਦਰਤੀ ਪਹਿਲਾਂ ਮਾਤਾ ਦੀ ਅੱਖ ਖਰਾਬ ਹੋਈ ਹੈ ਜੀ ਅਤੇ ਫਿਰ ਮੇਰੀਆਂ ਹੋ ਗਈਆਂ ਜੀ ਅਤੇ ਉਹ ਤੋਂ ਬਾਅਦ ਹੁਣ ਘਰਦਿਆਂ ਦੀ ਹੋ ਗਈਆਂ ਜੀ। ਅਤੇ ਮੁੜ ਕੇ ਜਦੋਂ ਨਿਗਾਹ ਥੋੜ੍ਹੀ ਥੋੜ੍ਹੀ ਘਟਣ ਡਿਆ ਪਈ ਆ, ਮੁੜ ਕੇ ਪਤਾ ਲੱਗਣ ਡਿਆ ਵਾ ਵੀ ਮੈਨੂੰ ਧੁੰਦਲਾ ਦਿਖਣ ਡਿਆ ਵਾ, ਘਰ ਦੇ ਜੀਆਂ ਦੀ ਕੋਈ ਤਸਵੀਰ ਨਹੀਂ ਦੀਦੀ, ਘਰ ਦੇ ਨਾ ਪਤਾ ਲੱਗਦੇ ਬੱਚੇ ਕਿੱਥੇ ਆ ਤੁਰੇ ਫਿਰਦੇ। ਅਤੇ ਨਿਗਾਹ ਇੱਦਾਂ ਘਟਦੀ ਘਟਦੀ ਅੱਠ ਨੌ ਮਹੀਨੇ ਹੋ ਗਏ ਘੱਟ ਹੀ ਗਈ ਹੈ ਜੀ।
ਤੇ ਮੈਨੂੰ ਦੱਸੋ ਵੀ ਅਸੀਂ ਹੁਣ ਤੁਹਾਡੇ ਨਾਲ ਗੱਲਬਾਤ ਕਰਦੇ ਪਏ ਆ, ਮੈਂ ਤੁਹਾਡੇ ਅੱਖਾਂ ਅਗਾੜੀ ਹੱਥ ਵੀ ਕਰਦਾ ਹਾਂ, ਤੁਹਾਨੂੰ ਕੋਈ ਝੋਲਾ ਜਾਂ ਤੁਹਾਨੂੰ ਮੇਰੀਆਂ ਉਂਗਲਾਂ ਦਿਖਾਈ ਦਿੰਦੀਆਂ ਕਿਸੇ ਤਰ੍ਹਾਂ ਦੀ ਕੁਛ?
ਨਹੀਂ ਜੀ।
ਵੀ ਡਾਕਟਰਾਂ ਵੱਲੋਂ ਕੀ ਕਿਹਾ ਗਿਆ ਵੀ ਤੁਹਾਡੀ ਹੁਣ ਜੇਕਰ ਇਲਾਜ ਕਰਾਈਏ ਤੁਹਾਡੀ ਨਿਗਾਹ ਵਾਪਸ ਆ ਸਕਦੀ ਆ ਕਿ ਨਹੀਂ ਆ ਸਕਦੀ, ਜਾਂ ਕੀ ਕਹਿੰਦੇ ਡਾਕਟਰ ਜੀ?
ਹਾਂਜੀ, ਪੀ ਜੀ ਆਈ ਨੇ ਕਿਹਾ ਸੀ ਜੀ ਅੱਖ ਦੀ ਸਰਜਰੀ ਹੋਊ, ਟਿਊਬ ਬਦਲੀ ਹੋ ਜੂਗੀ ਅਤੇ ਫਿਰ ਨਿਗਾਹ ਚੱਲ ਸਕਦੀ ਹੈ ਜੀ।
ਮੈਨੂੰ ਇਸ ਭੈਣ ਜਦੋਂ ਵਿਆਹ ਕੇ ਇੱਥੇ ਆਈ ਸੀ ਬਿਲਕੁਲ ਠੀਕ ਠਾਕ ਸੀ, ਤੇ ਕਿੰਨਾ ਸਮਾਂ ਹੋ ਗਿਆ ਤੁਹਾਡੀ ਹੁਣ ਨਿਗਾਹ ਜਿਹੜੀ ਹੈ ਘਟ ਗਈ ਆ, ਹੋਇਆ ਕੀ ਤੁਹਾਡੀ ਅੱਖ ਨੂੰ ਜੀ?
ਇਹ ਭਾਈ ਵੀਹ ਸਾਲ ਹੋ ਗਏ ਇਹਨਾਂ ਨੇ ਅੱਖ ਬੜੀ ਖਰਾਬ ਹੋਈਆਂ ਨੂੰ।
ਤੇ ਵੀ ਤੁਹਾਡੀ ਅੱਖ ਨੂੰ ਕੀ ਹੋਇਆ? ਤੁਸੀਂ ਅੱਖ ਬਣਾਈ ਆ, ਤੁਹਾਡੀ ਅੱਖ ਨੂੰ ਕੀ ਹੋਇਆ ਵਾ?
ਮੇਰੇ ਚਿੱਟਾ ਮੋਤੀਆ ਸੀ।
ਦੱਸੋ ਵੀ ਅਸੀਂ ਦੇਖਿਆ ਘਰ 'ਚ ਗਰੀਬੀ ਬੜੀ ਆ, ਘਰ ਦੇ ਤੁਸੀਂ ਪੰਜ ਸੱਤ ਜੀ ਰਹਿੰਦੇ ਹੋ, ਇੱਕੋ ਕਮਰਾ ਵਾ, ਉਹ ਵੀ ਕਮਰੇ ਦੇ ਹਾਲਾਤ ਇੰਨੇ ਕੁ ਮਾੜੇ ਨੇ ਵੀ ਪਤਾ ਨਹੀਂ ਕਿਹੜੇ ਵੇਲੇ ਬਰਸਾਤ ਆਵੇ ਤੇ ਕਿਹੜੇ ਵੇਲੇ ਕਮਰਾ ਜਿਹੜਾ ਡਿੱਗ ਸਕਦਾ ਵਾ। ਅਸੀਂ ਦੇਖਿਆ ਕਮਰੇ ਉੱਤੇ ਤਰਪਾਲ ਪਾਈ ਹੋਈ ਆ, ਬਰਸਾਤ ਆਉਂਦੀ ਆ ਉਦੋਂ ਫਿਰ ਰਾਤ ਜੋ ਚੌਂਦਾ ਕਮਰਾ, ਫਿਰ ਕਿੰਨੇ ਕੁ ਸਾਰੀ ਸਾਰੀ ਰਾਤ ਤੁਹਾਨੂੰ ਜਾਗਣਾ ਪੈਂਦਾ ਵਾ? ਕੀ ਦੱਸਦੇ ਆ ਕਿੰਨੇ ਕੁ ਪੈਸੇ ਲੱਗਣੇ ਆ? ਸਾਡੇ ਦਾਨੀ ਸੱਜਣ ਆ, ਸਮਾਜ ਸੇਵੀ ਆ, ਸ਼ਾਇਦ ਤੁਹਾਡੀ ਬਾਂਹ ਫੜਨ, ਤੁਹਾਡੇ ਅਗਾੜੀ ਮਦਦ ਗਾੜੀ ਕਰਨ, ਕੀ ਅਪੀਲ ਕੀ ਕਰਨਾ ਚਾਹੋਗੇ, ਕਿੰਨੇ ਕੁ ਪੈਸੇ ਲੱਗਣੇ ਆ ਤੁਹਾਨੂੰ?
ਇਹ ਤੋਂ ਪਹਿਲਾਂ ਬਾਰਾਂ ਤੇਰਾਂ ਸਾਲ ਪਹਿਲਾਂ ਇਲਾਜ ਕਰਾਇਆ ਸੀ, ਉਦੋਂ ਅੱਸੀ ਕੁ ਹਜ਼ਾਰ ਰੁਪਈਆ ਲੱਗ ਗਿਆ ਸੀ ਅਤੇ ਹੁਣ ਵੀ ਇੰਨਾ ਕੁ ਲੱਗੂਗਾ ਜੀ, ਲੱਖ ਦੇ ਲਾਗੇ ਬੰਨੇ ਆਂਦੇ ਵੀ ਲੱਗੂਗਾ ਖਰਚਾ ਪਾਣੀ। ਹਾਂਜੀ ਸਾਰਾ।
ਸਾਡੀ ਤੇ ਇਹੋ ਅਪੀਲ ਵੀ ਆ ਤੇ ਅਰਦਾਸ ਇਹ ਆ ਵੀ ਮਹਾਰਾਜ ਇਹਨਾਂ ਨੂੰ ਸ਼ਿਫਾ ਬਖਸ਼ੇ ਤੇ ਪਰਿਵਾਰ ਦਾ ਬਹੁਤ ਜ਼ਿਆਦਾ ਮਤਲਬ ਜਿੱਦਾਂ ਫਾਈਨੈਂਸ਼ੀਅਲੀ ਬਹੁਤ ਡਾਊਨ ਆ ਜੀ, ਫਾਈਨੈਂਸ਼ੀਅਲੀ ਇਹਨਾਂ ਦੀ ਜ਼ਰੂਰ ਹੈਲਪ ਕੀਤੀ ਜਾਵੇ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਅੱਜ ਅੰਮ੍ਰਿਤਸਰ ਦੇ ਟਾਂਗਰੇ ਦੇ ਨੇੜੇ ਯੋਧਾ ਨਗਰੀ 'ਚ ਪਹੁੰਚੇ ਹਾਂ। ਤੁਹਾਨੂੰ ਤਸਵੀਰਾਂ ਵਿਖਾਵਾਂਗੇ ਉਸ ਘਰ ਦੀਆਂ ਜਿਸ ਪਰਿਵਾਰ ਦੇ ਵਿੱਚ ਇੱਕ ਇੱਕ ਕਰਕੇ ਪਰਿਵਾਰ ਦੇ ਪੰਜ ਜੀਆਂ ਦੀ ਜਿਹੜੀ ਕਿ ਅੱਖਾਂ ਦੀ ਰੋਸ਼ਨੀ ਜਿਹੜੀ ਕਿ ਚਲੇ ਗਈ ਹੈ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਸਾਂਝੀ ਕਰਾਂਗੇ। ਇਹ ਉਹ ਪਰਿਵਾਰ ਆ ਯੋਧਾ ਨਗਰੀ ਪਿੰਡ ਦਾ ਅਤੇ ਯੋਧਾ ਪਰਿਵਾਰ ਜਿਹੜਾ ਕਿ ਮੁਖੀਆ ਵਾ, ਤੁਸੀਂ ਦੇਖ ਸਕਦੇ ਹੋ ਸਰਦਾਰ ਜੀ ਜਿਨ੍ਹਾਂ ਕਿ ਨੀਲਾ ਪਰਨਾ ਬੰਨਿਆ ਆ, ਯੋਧਾ ਨਾਂ ਇਹਨਾਂ ਦਾ। ਅਤੇ ਇਹਨਾਂ ਦੇ ਪਰਿਵਾਰ ਦੇ ਅਜਿਹਾ ਭਾਣਾ ਵਰਤਿਆ ਵੀ ਇੱਕ ਇੱਕ ਕਰਕੇ ਪਰਿਵਾਰ ਦੇ ਪੰਜ ਜੀਆਂ ਦੀ ਜਿਹੜੀ ਕਿ ਅੱਖਾਂ ਦੀ ਰੋਸ਼ਨੀ ਚਲੇ ਗਈ। ਸਭ ਤੋਂ ਪਹਿਲਾਂ ਉਹਨਾਂ ਦੀ ਮਾਤਾ ਜੀ ਦੀ ਅੱਖਾਂ ਦੀ ਰੋਸ਼ਨੀ ਗਈ, ਘਟ ਗਈ, ਅਤੇ ਉਸ ਤੋਂ ਬਾਅਦ ਯੋਧੇ ਵੀਰ ਦੀ ਜਿਹੜੀ ਅੱਖਾਂ ਦੀ ਨਿਗਾਹ ਘਟੀ, ਫਿਰ ਉਹਨਾਂ ਦੇ ਘਰਦਿਆਂ ਦੀ ਅਤੇ ਫਿਰ ਵੱਡੇ ਭਾਈ ਦੇ ਭਰਜਾਈ ਦੀ। ਕੀ ਹਾਲਾਤ ਬਣ ਗਏ ਨੇ, ਕੀ ਪਰਿਵਾਰ ਵਿੱਚ ਅਜਿਹਾ ਭਾਣਾ ਕੀ ਵਰਤਿਆ ਜਿਸ ਵਿੱਚ ਇਕੱਲੇ ਇਕੱਲੇ ਜੀਅ ਦੀ ਅੱਖਾਂ ਦੀ ਰੋਸ਼ਨੀ ਚਲ ਗਈ ਤੇ ਅੱਜ ਇਹ ਪਰਿਵਾਰ ਜਿਹੜਾ ਰੋਟੀ ਤੋਂ ਵੀ ਜਿਹੜਾ ਕਿ ਆਤਰ ਹੋ ਗਿਆ। ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ ਅੰਮ੍ਰਿਤਸਰ ਦੇ ਯੋਧਾ ਨਗਰੀ ਦੀਆਂ। ਤੁਹਾਨੂੰ ਘਰ ਦੀਆਂ ਤਸਵੀਰਾਂ ਵਿਖਾਈਆਂ ਨੇ। ਇੱਕ ਕਮਰਾ ਜਿਸ ਵਿੱਚ ਸਾਰਾ ਪਰਿਵਾਰ ਜਿਹੜਾ ਰਹਿੰਦਾ ਵਾ। ਦੋ ਤਿੰਨ ਧੀਆਂ ਸੀ, ਦੋ ਧੀਆਂ ਵਿਆਹਤੀਆਂ, ਇੱਕ ਧੀ ਰਹਿੰਦੀ ਆ, ਪਰ ਉਹਦਾ ਵੀ ਜਿਹੜਾ ਚੂਲਾ ਜਿਹੜਾ ਉਹ ਪੈਣ ਵਾਲਾ, ਚੰਗੀ ਤਰ੍ਹਾਂ ਜਿਹੜਾ ਉਹ ਚੱਲ ਫਿਰ ਨਹੀਂ ਸਕਦੀ। ਦੁੱਖਾਂ ਦਾ ਪਹਾੜ ਟੁੱਟ ਗਿਆ ਇਸ ਪਰਿਵਾਰ ਦੇ ਉੱਤੇ। ਪਤਾ ਨਹੀਂ ਅਜਿਹਾ ਕੀ ਭਾਣਾ ਵਰਤਿਆ ਵੀ ਪਰਿਵਾਰ ਦੀ ਇੱਕ ਇੱਕ ਕਰਕੇ ਸਾਰੇ ਜੀਆਂ ਦੀ ਜਿਹੜੀ ਕਿ ਅੱਖਾਂ ਦੀ ਜਿਹੜੀ ਨਿਗਾਹ ਉਹ ਘਟਦੀ ਗਈ। ਗੱਲਬਾਤ ਵੀ ਕਰਾਂਗੇ ਯੋਧੇ ਵੀਰ ਦੇ ਨਾਲ ਜਿਹੜਾ ਕਿ ਪਰਿਵਾਰ ਦਾ ਮੁਖੀਆ ਵਾ। ਇਹ ਘਰ 'ਚ ਇਕੱਲਾ ਕਮਾਉਣ ਵਾਲਾ ਅਤੇ ਇਸ ਦੀ ਕਮਾਈ ਤੋਂ ਹੀ ਪਰਿਵਾਰ ਦਾ ਜਿਹੜਾ ਕਿ ਗੁਜ਼ਾਰਾ ਹੁੰਦਾ ਸੀ, ਪਰ ਜਦੋਂ ਘਰ ਦਾ ਮੁਖੀਆ ਹੀ ਕਮਾਉਣ ਵਾਲਾ ਘਰ 'ਚ ਬਹਿ ਜੇ, ਉਸ ਘਰ ਦੇ ਕੀ ਹਾਲਾਤ ਹੋਣਗੇ। ਗੱਲਬਾਤ ਵੀ ਕਰਾਂਗੇ ਯੋਧੇ ਵੀਰ ਦੇ ਨਾਲ। ਯੋਧੇ ਵੀਰ, ਮੈਨੂੰ ਦੱਸੋ ਵੀ ਪਰਿਵਾਰ ਦੀ ਅੱਖਾਂ ਦੀ ਜਿਹੜੀ ਨਿਗਾਹ ਵਾ, ਇਹ ਸਭ ਤੋਂ ਪਹਿਲਾਂ ਕਿਹਦੀ ਗਈ ਸੀ ਤੇ ਕੀ ਭਾਣਾ ਕੀ ਵਰਤਿਆ ਤੁਹਾਡੇ ਨਾਲ?
ਇਹ ਪਤਾ ਨਹੀਂ ਜੀ, ਕੁਦਰਤੀ ਪਹਿਲਾਂ ਮਾਤਾ ਦੀ ਅੱਖ ਖਰਾਬ ਹੋਈ ਹੈ ਜੀ ਅਤੇ ਫਿਰ ਮੇਰੀਆਂ ਹੋ ਗਈਆਂ ਜੀ, ਅਤੇ ਉਹ ਤੋਂ ਬਾਅਦ ਹੁਣ ਘਰਦਿਆਂ ਦੀ ਹੋ ਗਈਆਂ ਜੀ। ਅਤੇ ਉਹ ਤੋਂ ਬਾਅਦ ਮੇਰਾ ਵੱਡਾ ਭਰਾ ਵਾ ਵੀਰ ਸਿੰਘ, ਉਹਦੀ ਵੀ ਨਿਗਾਹ ਖਰਾਬ ਹੈ ਜੀ। ਉਹਦੀ ਵੀ ਅੱਖ ਜਿਹੜੀ ਇੱਕ ਬੰਦ ਆ ਅਤੇ ਦੂਜੀ ਦੀ ਬਹੁਤ ਨਿਗਾਹ ਜਿਹੜੀ ਘੱਟ ਆ। ਉਹ ਵੀ ਇੱਦਾਂ ਡੰਡੇ ਨਾਲ ਟੋਹ ਟਾਹ ਕੇ ਘਰ ਨੂੰ ਆਉਂਦੇ ਆ।
ਤੇ ਮੈਨੂੰ ਦੱਸੋ ਵੀ ਸਭ ਤੋਂ ਪਹਿਲਾਂ ਜਦੋਂ ਮਾਤਾ ਦੀ ਨਿਗਾਹ ਘਟੀ ਸੀ ਜੀ, ਉਸ ਤੋਂ ਬਾਅਦ ਤੁਸੀਂ ਮਾਤਾ ਦਾ ਇਲਾਜ ਕਰਾਇਆ, ਅੱਖਾਂ ਚੈੱਕ ਕਰਾਈਆਂ, ਕੀ ਦੱਸਿਆ ਕਿ ਡਾਕਟਰ ਸਾਹਿਬ ਨੇ? ਤੇ ਉਸ ਤੋਂ ਬਾਅਦ ਤੁਹਾਡੀ ਨਿਗਾਹ ਜਿਹੜੀ ਆ, ਕਿੰਨਾ ਸਮਾਂ ਹੋ ਗਿਆ ਤੁਹਾਡੀ ਨਿਗਾਹ ਗਈ ਨੂੰ ਜਾਂ ਜਿਹੜੀ ਘਟੀ ਨੂੰ? ਤੇ ਤੁਹਾਨੂੰ ਸਭ ਤੋਂ ਪਹਿਲਾਂ ਕੀ ਮਨ 'ਚ ਮਹਿਸੂਸ ਹੋਇਆ ਵੀ ਅੱਖਾਂ ਦੀ ਨਿਗਾਹ ਘਟ ਰਹੀ ਆ ਜਾਂ ਅੱਖਾਂ ਜਿਹੜਾ ਦਿਖਾਈ ਦੇਣਾ, ਕੀ ਮਹਿਸੂਸ ਹੋਇਆ ਤੁਹਾਨੂੰ?
ਹਾਂਜੀ, ਮੈਨੂੰ ਬਾਹਰ ਅੰਦਰ ਮੈਂ ਫਿਰਨ ਤੁਰਨ ਚੱਲ ਜਾਂਦਾ ਜੀ, ਅਤੇ ਮੁੜ ਕੇ ਜਦੋਂ ਨਿਗਾਹ ਥੋੜ੍ਹੀ ਥੋੜ੍ਹੀ ਘਟਣ ਡਿਆ ਪਈ ਆ, ਮੁੜ ਕੇ ਪਤਾ ਲੱਗਣ ਡਿਆ ਵਾ ਵੀ ਮੈਨੂੰ ਧੁੰਦਲਾ ਦਿਖਣ ਡਿਆ ਵਾ, ਘਰ ਦੇ ਜੀਆਂ ਦੀ ਕੋਈ ਤਸਵੀਰ ਨਹੀਂ ਦੀਦੀ, ਘਰ ਦੇ ਨਾ ਪਤਾ ਲੱਗਦੇ ਬੱਚੇ ਕਿੱਥੇ ਆ ਤੁਰੇ ਫਿਰਦੇ। ਅਤੇ ਨਿਗਾਹ ਇੱਦਾਂ ਘਟਦੀ ਘਟਦੀ ਅੱਠ ਨੌ ਮਹੀਨੇ ਹੋ ਗਏ ਘੱਟ ਹੀ ਗਈ ਹੈ ਜੀ। ਅਤੇ
ਤੇ ਮੈਨੂੰ ਇਸ ਵੀ ਯੋਧਾ ਵੀਰ ਜੀ, ਜਦੋਂ ਨਿਗਾਹ ਹੌਲੀ ਹੌਲੀ ਘਟਣੀ ਸ਼ੁਰੂ ਹੋਈ ਸੀ, ਅੱਖਾਂ ਗਾੜੀ ਝੋਲਾ ਜਿਹਾ ਦੀਦਾ ਸੀ ਜਾਂ ਬਹੁਤ ਘੱਟ ਦਿਖਾਈ ਦਿੰਦਾ ਸੀ, ਉਦੋਂ ਤੁਸੀਂ ਜਾ ਕੇ ਡਾਕਟਰੀ ਇਲਾਜ ਕਰਾਇਆ, ਕਿਸੇ ਡਾਕਟਰ ਨੂੰ ਵਿਖਾਇਆ ਜਾ ਕੇ, ਡਾਕਟਰਾਂ ਕੀ ਦੱਸਿਆ ਵੀ ਨਿਗਾਹ ਕਿਉਂ ਘਟਦੀ ਜਾ ਰਹੀ ਆ?
ਅਸੀਂ ਪੀ ਜੀ ਆਈ ਜਾਂਦੇ ਰਹੇ ਜੀ ਚਾਰ ਪੰਜ ਮਹੀਨੇ, ਤੋਂ ਮਹੀਨੇ ਬਾਅਦ ਦੀ ਤਰੀਕ ਦੇ ਦਿੰਦੇ, ਕਦੀ ਦੋਵਾਂ ਮਹੀਨਿਆਂ ਦੀ, ਕਦੀ ਮਹੀਨੇ ਦੀ ਜੀ। ਅਤੇ ਮੁੜ ਕੇ ਰਈਏ 'ਤੇ ਵਿਖਾਇਆ ਅਤੇ ਉਹ ਆਂਦੇ ਵੀ ਨਿਗਾਹ ਦੀ ਪ੍ਰੋਬਲਮ ਜ਼ਿਆਦਾ ਵੱਧਦੀ ਜਾਂਦੀ ਆ, ਤੁਸੀਂ ਇੱਦਾਂ ਕਰੋ ਵੀ ਕਿਸੇ ਪ੍ਰਾਈਵੇਟ ਡਾਕਟਰ ਨੂੰ ਵਿਖਾ ਕੇ ਅਤੇ ਕਿਤੇ ਉਹ ਪਤਾ ਕਰ ਲਓ ਵੀ ਜੇ ਕਾਲੇ ਮੋਤੀਏ ਦਾ ਕਿਤੇ ਇਲਾਜ ਹੋ ਜੇ। ਅਤੇ ਉਹਦਾ ਕਾਰਨ ਕਰਕੇ ਜੀ ਅਸੀਂ ਜਲੰਧਰ ਤੋਂ ਆਪਰੇਸ਼ਨ ਕਰਾਇਆ ਅਤੇ ਪਰ ਨਿਗਾਹ ਨਹੀਂ ਵਧੀ ਜੀ, ਪਤਾ ਨਹੀਂ ਕੀ ਗੱਲ ਹੈ ਜੀ। ਪੀ ਜੀ ਆਈ ਤੋਂ ਟਿਊਬ ਪਵਾਈ ਪਹਿਲਾਂ ਬਾਰਾਂ ਸਾਲ ਪਹਿਲਾਂ, ਉਹਦੇ ਨਾਲ ਨਿਗਾਹ ਮੇਰੀ ਜਿਹੜੀ ਸਹੀ ਚੱਲਦੀ ਰਹੀ ਬਹੁਤ ਵਧੀਆ। ਬਾਰਾਂ ਤੇਰਾਂ ਸਾਲ ਮੈਂ ਬਹੁਤ ਵਧੀਆ ਚੱਲ ਫਿਰਦਾ ਮਾੜਾ ਮੋਟਾ, ਅਤੇ ਹੁਣ ਸੱਤ ਅੱਠ ਮਹੀਨੇ ਹੋ ਗਿਆ, ਬਹੁਤ ਮੁਸ਼ਕਿਲ ਹੋ ਗਈ ਹੈ ਜੀ, ਹੁਣ ਤਾਂ ਬਿਲਕੁਲ ਐਂ ਕੰਧ ਹੀ ਹੋ ਗਿਆ ਜੀ।
ਤੇ ਮੈਨੂੰ ਇਸ ਤੋਂ ਵੀ ਯੋਧਾ ਭਾਜੀ, ਖਾਸ ਕਰਕੇ ਪਰਿਵਾਰ ਦੀ ਗੱਲ ਕਰੀਏ, ਪਰਿਵਾਰ 'ਚ ਤੁਸੀਂ ਇਕੱਲੇ ਕਮਾਉਣ ਵਾਲੇ ਹੋ, ਤੁਹਾਡਾ ਬੇਟਾ ਹੁਣ ਕਮਾ ਰਿਹਾ। ਪਹਿਲਾਂ ਕੀ ਕੰਮ ਕਰਦੇ ਸੀ, ਕਿਸ ਤਰ੍ਹਾਂ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਸੀ? ਦੋ ਧੀਆਂ ਵੀ ਵਿਆਹੀਆਂ ਨੇ, ਕੀ ਕੰਮ ਕਰਦੇ ਸੀ ਪਹਿਲਾਂ?
ਪਹਿਲਾਂ ਮੈਂ ਮਿਹਨਤ ਮਜ਼ਦੂਰੀ ਕਰਦਾ ਜੀ, ਕਦੀ ਮਿਸਤਰੀ ਮਗਰ ਦਿਹਾੜੀ ਮਿਲ ਗਈ, ਕਦੀ ਆਲੂ ਪੁੱਟਣ ਚੱਲ ਜਾਣਾ, ਕਦੀ ਮੰਡੀ ਦੇ ਵਿੱਚ ਕੰਮ ਕਰ ਲੈਣਾ। ਉਦੋਂ ਬਾਅਦ ਮੁੜ ਕੇ ਨਿਗਾਹ ਦੀ ਪ੍ਰੋਬਲਮ ਜਿਹੜੀ ਆ ਵੱਧਦੀ ਗਈ ਆ, ਤਾਂ ਕਰਕੇ ਜ਼ਿਆਦਾ ਪ੍ਰੋਬਲਮ ਹੋਈ ਹੈ ਜੀ।
ਤੇ ਮੈਨੂੰ ਇਸ ਤੋਂ ਵੀ ਅਸੀਂ ਦੇਖਿਆ ਘਰ 'ਚ ਗਰੀਬੀ ਬੜੀ ਆ, ਘਰ ਦੇ ਤੁਸੀਂ ਪੰਜ ਸੱਤ ਜੀ ਰਹਿੰਦੇ ਹੋ, ਇੱਕੋ ਕਮਰਾ ਵਾ, ਉਹ ਵੀ ਕਮਰੇ ਦੇ ਹਾਲਾਤ ਇੰਨੇ ਕੁ ਮਾੜੇ ਨੇ ਵੀ ਪਤਾ ਨਹੀਂ ਕਿਹੜੇ ਵੇਲੇ ਬਰਸਾਤ ਆਵੇ ਤੇ ਕਿਹੜੇ ਵੇਲੇ ਕਮਰਾ ਜਿਹੜਾ ਡਿੱਗ ਸਕਦਾ ਵਾ। ਅਸੀਂ ਦੇਖਿਆ ਕਮਰੇ ਉੱਤੇ ਤਰਪਾਲ ਪਾਈ ਹੋਈ ਆ, ਬਰਸਾਤ ਆਉਂਦੀ ਆ ਉਦੋਂ ਫਿਰ ਰਾਤ ਜੋ ਚੌਂਦਾ ਕਮਰਾ, ਫਿਰ ਕਿੰਨੇ ਕੁ ਸਾਰੀ ਸਾਰੀ ਰਾਤ ਤੁਹਾਨੂੰ ਜਾਗਣਾ ਪੈਂਦਾ ਵਾ?
ਇਹ ਸਾਰੀ ਸਾਰੀ ਰਾਤ ਜਾਗਦੇ ਲੰਘ ਜਾਂਦੀ ਜੀ, ਕਮਰਾ ਚੋਣ ਡਿਆ ਪੈਂਦਾ ਵਾ ਅਤੇ ਬੱਚੇ ਉੱਠ ਕੇ ਬਹਿ ਜਾਂਦੇ ਇੱਕ ਮੰਜੇ 'ਤੇ ਇਕੱਠੇ ਹੋ ਕੇ, ਅਤੇ ਤਲਾਈ ਤਲੂਈ ਜਿਹੜੀ ਹੁੰਦੀਆਂ ਸਾਰੀਆਂ ਭਿੱਜ ਜਾਂਦੀਆਂ, ਜੋ ਉੱਤੇ ਕੱਪੜਾ ਲੈਣ ਵਾਲਾ ਹੁੰਦਾ, ਚਾਦਰ ਵਗੈਰਾ ਸਭ ਭਿੱਜ ਜਾਂਦੀਆਂ ਜੀ। ਇੱਦਾਂ ਹੀ ਬਹਿ ਕੇ ਰਾਤ ਕੱਟਣੀ ਪੈਂਦੀ ਹੈ ਜੀ, ਬਹੁਤ ਔਖਾ ਜੀ।
ਤੇ ਮੈਨੂੰ ਇਸ ਤੋਂ ਵੀ ਅਸੀਂ ਹੁਣ ਤੁਹਾਡੇ ਨਾਲ ਗੱਲਬਾਤ ਕਰਦੇ ਪਏ ਆ, ਮੈਂ ਤੁਹਾਡੇ ਅੱਖਾਂ ਗਾੜੀ ਹੱਥ ਵੀ ਕਰਦਾ ਹਾਂ, ਤੁਹਾਨੂੰ ਕੋਈ ਝੋਲਾ ਜਾਂ ਤੁਹਾਨੂੰ ਮੇਰੀਆਂ ਉਂਗਲਾਂ ਦਿਖਾਈ ਦਿੰਦੀਆਂ ਕਿਸੇ ਤਰ੍ਹਾਂ ਦੀ ਕੁਛ?
ਨਹੀਂ ਜੀ। ਹਾਂਜੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਪਰਿਵਾਰ ਦੇ ਕੀ ਹਾਲਾਤ ਨੇ। ਘਰ ਦਾ ਮੁਖੀਆ ਜਿਹੜਾ ਕਮਾਉਂਦਾ ਸੀ, ਘਰ 'ਚ ਰੋਜੀ ਰੋਟੀ ਲਿਆਉਂਦਾ ਸੀ, ਦੋ ਵਕਤ ਦੀ ਰੋਟੀ ਖਾਂਦੇ ਸੀ, ਪਰ ਉਹ ਵੀ ਜਦੋਂ ਮੰਜੇ 'ਤੇ ਪੈ ਗਿਆ, ਉਹਨੂੰ ਵੀ ਜਦੋਂ ਅੱਖਾਂ ਤੋਂ ਦਿਖਾਈ ਦੇਣਾ ਬੰਦ ਹੋ ਗਿਆ, ਤੇ ਤੁਸੀਂ ਦੇਖ ਸਕਦੇ ਹੋ ਘਰ ਦੇ ਕੀ ਹਾਲਾਤ ਨੇ। ਮੈਂ ਕਹਿ ਸਕਦਾ ਵੀ ਸ਼ਾਇਦ ਪਰਮਾਤਮਾ ਦੀ ਕਰੋਪੀ ਆ ਜਾਂ ਰੱਬ ਹੀ ਜਾਣਦਾ ਅਜਿਹਾ ਪਰਿਵਾਰ 'ਤੇ ਕੀ ਭਾਣਾ ਵਰਤਿਆ ਵੀ ਜਿਹੜੀ ਇੱਕ ਇੱਕ ਕਰਕੇ ਪਰਿਵਾਰ ਦੇ ਪੰਜਾਂ ਜੀਆਂ ਦੀ ਜਿਹੜੀ ਕਿ ਨਿਗਾਹ ਜਾਣੀ ਸ਼ੁਰੂ ਹੋ ਗਈ। ਤੁਸੀਂ ਦੇਖ ਸਕਦੇ ਹੋ ਸਭ ਤੋਂ ਪਹਿਲਾਂ ਮਾਤਾ ਦੀ ਜਿਹੜੀ ਇੱਕ ਨਿਗਾਹ ਘਟੀ, ਉਸ ਤੋਂ ਬਾਅਦ ਯੋਧੇ ਵੀਰ ਦੀ ਜਿਹੜੀ ਕਿ ਨਿਗਾਹ ਘਟੀ, ਤੇ ਉਸ ਤੋਂ ਬਾਅਦ ਉਹਨਾਂ ਦੇ ਘਰ ਦੀ ਤੇ ਵੱਡੇ ਭਰਾ ਦੀ ਤੇ ਭਰਜਾਈ ਦੀ। ਇਹ ਘਰ ਦੇ ਸਾਰੇ ਮੁਖੀਆ ਨੇ ਇੱਕ ਇੱਕ ਕਰਕੇ ਪਤਾ ਨਹੀਂ ਪਰਿਵਾਰ ਉੱਤੇ ਅਜਿਹਾ ਕੀ ਭਾਣਾ ਵਰਤਿਆ ਵੀ ਜਿਹੜੀ ਉਹਨਾਂ ਦੀ ਅੱਖਾਂ ਦੀ ਰੋਸ਼ਨੀ ਚਲ ਗਈ। ਪਰ ਘਰ ਦਾ ਕਮਾਉਣ ਵਾਲਾ ਸੀ, ਘਰ 'ਚ ਅੱਜ ਬਹੁਤ ਗਰੀਬੀ ਹੋ ਚੁੱਕੀ ਆ। ਤੁਸੀਂ ਤੁਹਾਨੂੰ ਤਸਵੀਰਾਂ ਜ਼ਰੂਰ ਸਾਂਝੀ ਕਰਾਂਗੇ ਉਸ ਪਰਿਵਾਰ ਦੇ ਘਰ ਦੀਆਂ ਕੀ ਹਾਲਾਤ ਹੋ ਗਏ ਨੇ। ਇਕੱਲਾ ਮੁੰਡਾ ਹੀ ਜਿਹੜਾ ਘਰ 'ਚ ਕਮਾ ਰਿਹਾ ਤੇ ਫਿਰ ਜਾ ਕੇ ਪਰਿਵਾਰ ਗੁਜ਼ਾਰਾ ਚੱਲਦਾ। ਮੈਨੂੰ ਇਸ ਤੋਂ ਵੀ ਬੇਟੇ ਦਾ ਕੀ ਨਾਂ ਆ ਤੇ ਕੀ ਕੰਮ ਕਰਦਾ ਬੇਟਾ, ਜਿਹਨੇ ਬੇਟਾ ਕਮਾਈ ਕਰਦਾ, ਕੀ ਲੱਗਦਾ ਪਰਿਵਾਰ ਦਾ ਗੁਜ਼ਾਰਾ ਹੁੰਦਾ ਨਾ?
ਹਾਂਜੀ, ਬਹੁਤ ਔਖਾ ਜੀ। ਪੰਜਾਹ ਪੰਜਾਹ ਰੁਪਈਆਂ ਦਾ ਆਟਾ ਲਿਆਉਂਦੇ ਹਾਂ ਅਤੇ ਉਹ ਮੁੱਕ ਜਾਂਦਾ ਜੀ। ਅਸੀਂ ਕਦੀ ਤੀਹਾਂ ਦਾ ਲੈ ਆਏ, ਕਦੇ ਵੀਹਾਂ ਦਾ ਲੈ ਆਈਏ। ਬਹੁਤ ਔਖਾ ਹੋਇਆ ਜੀ ਘਰ ਦਾ। ਇਕੱਲਾ ਬੇਟਾ ਕਮਾਉਣ ਵਾਲਾ, ਇਕੱਲੇ ਬੇਟੇ ਦੀ ਕਮਾਈ ਨਾਲ ਤੁਹਾਨੂੰ ਪਤਾ ਨਹੀਂ ਸਰਦਾ ਜੀ। ਬਹੁਤ ਔਖਾ ਹੋਇਆ ਜੀ।
ਤੇ ਮੈਨੂੰ ਦੱਸੋ ਵੀ ਡਾਕਟਰਾਂ ਵੱਲੋਂ ਕੀ ਕਿਹਾ ਗਿਆ ਵੀ ਤੁਹਾਡੀ ਹੁਣ ਜੇਕਰ ਇਲਾਜ ਕਰਾਈਏ ਤੁਹਾਡੀ ਨਿਗਾਹ ਵਾਪਸ ਆ ਸਕਦੀ ਆ ਕਿ ਨਹੀਂ ਆ ਸਕਦੀ, ਜਾਂ ਕੀ ਕਹਿੰਦੇ ਡਾਕਟਰ ਜੀ?
ਹਾਂਜੀ, ਪੀ ਜੀ ਆਈ ਨੇ ਕਿਹਾ ਸੀ ਜੀ ਅੱਖ ਦੀ ਸਰਜਰੀ ਹੋਊ, ਟਿਊਬ ਬਦਲੀ ਹੋ ਜੂਗੀ ਅਤੇ ਫਿਰ ਨਿਗਾਹ ਚੱਲ ਸਕਦੀ ਹੈ ਜੀ।
ਤੇ ਕੀ ਡਾਕਟਰ ਕੀ ਦੱਸਦੇ ਆ, ਕਿੰਨੇ ਕੁ ਪੈਸੇ ਲੱਗਣੇ ਆ? ਸਾਡੇ ਦਾਨੀ ਸੱਜਣ ਆ, ਸਮਾਜ ਸੇਵੀ ਆ, ਸ਼ਾਇਦ ਤੁਹਾਡੀ ਬਾਂਹ ਫੜਨ, ਤੁਹਾਡੇ ਗਾੜੀ ਮਦਦ ਗਾੜੀ ਕਰਨ, ਕੀ ਅਪੀਲ ਕੀ ਕਰਨਾ ਚਾਹੋਗੇ, ਕਿੰਨੇ ਕੁ ਪੈਸੇ ਲੱਗਣੇ ਆ ਤੁਹਾਨੂੰ?
ਇਹ ਤੋਂ ਪਹਿਲਾਂ ਬਾਰਾਂ ਤੇਰਾਂ ਸਾਲ ਪਹਿਲਾਂ ਇਲਾਜ ਕਰਾਇਆ ਸੀ, ਉਦੋਂ ਅੱਸੀ ਕੁ ਹਜ਼ਾਰ ਰੁਪਈਆ ਲੱਗ ਗਿਆ ਸੀ ਅਤੇ ਹੁਣ ਵੀ ਇੰਨਾ ਕੁ ਲੱਗੂਗਾ ਜੀ, ਲੱਖ ਦੇ ਲਾਗੇ ਬੰਨੇ ਆਂਦੇ ਵੀ ਲੱਗੂਗਾ ਖਰਚਾ ਪਾਣੀ। ਹਾਂਜੀ ਸਾਰਾ।
ਬਿਲਕੁਲ, ਤੁਸੀਂ ਤੁਹਾਨੂੰ ਤਸਵੀਰਾਂ ਵਿਖਾ ਰਹੇ ਆ ਅੰਮ੍ਰਿਤਸਰ ਦੇ ਯੋਧਾ ਨਗਰੀ ਪਿੰਡ ਦੀਆਂ, ਕੀ ਹਾਲਾਤ ਕੀ ਨੇ ਤੁਸੀਂ ਦੇਖ ਸਕਦੇ ਹੋ। ਮੈਨੂੰ ਲੱਗਦਾ ਪਹਿਲਾ ਪਰਿਵਾਰ ਅਸੀਂ ਦੇਖਿਆ, ਪਤਾ ਨਹੀਂ ਰੱਬ ਹੀ ਸ਼ਾਇਦ ਇਸ ਭਾਣੇ ਨੂੰ ਆ, ਕਿਉਂਕਿ ਪਰਿਵਾਰ ਦੀ ਇੱਕ ਇੱਕ ਕਰਕੇ ਸਾਰੇ ਪਰਿਵਾਰ ਦੀ ਜਿਹੜੀ ਕਿ ਨਿਗਾਹ ਜਿਹੜੀ ਕਿ ਘਟਣੀ ਸ਼ੁਰੂ ਹੋ ਗਈ। ਤੇ ਹਾਲਾਤ ਤੁਸੀਂ ਦੇਖ ਲਿਓ। ਆ ਭੈਣ ਨਾਲ ਵੀ ਗੱਲਬਾਤ ਕਰਦੇ ਆ, ਜਿਸ ਭੈਣ ਨੇ ਅੱਖਾਂ ਬਣਾਈਆਂ ਵਾ। ਭੈਣੇ, ਕੀ ਹੋ ਕੀ ਗਿਆ ਪਰਿਵਾਰ 'ਚ, ਇੱਕਦਮ ਸਾਰੇ ਨਿਗਾਹ ਜਾਣੀ ਸ਼ੁਰੂ ਹੋ ਗਈ ਆ, ਕੀ ਕੀ ਕਹਿਣਾ ਚਾਹੋਗੇ? ਹਾਂਜੀ, ਕੀ ਦੱਸ ਦਿਓ।
ਦੱਸੋ ਕੋਈ।
ਹੈਲੋ।
ਹਾਂਜੀ ਹਾਂਜੀ ਬੋਲੋ।
ਬੋਲ ਬੋਲ।
ਮੈਨੂੰ ਇਸ ਭੈਣ ਜਦੋਂ ਵਿਆਹ ਕਿੱਥੇ ਆਈ ਸੀ ਬਿਲਕੁਲ ਠੀਕ ਠਾਕ ਸੀ, ਤੇ ਕਿੰਨਾ ਸਮਾਂ ਹੋ ਗਿਆ ਤੁਹਾਡੀ ਹੁਣ ਨਿਗਾਹ ਜਿਹੜੀ ਹੈ ਘਟ ਗਈ ਆ, ਹੋਇਆ ਕੀ ਤੁਹਾਡੀ ਅੱਖ ਨੂੰ?
ਇਹ ਭਾਈ ਵੀਹ ਸਾਲ ਹੋ ਗਏ ਇਹਨਾਂ ਨੇ ਅੱਖ ਬੜੀ ਖਰਾਬ ਹੋਈਆਂ ਨੂੰ, ਤੇ ਕਦੀ ਦਿਹਾੜੀ ਬੱਚੇ ਪਾਲੇ ਮੈਂ ਦਿਹਾੜੀ ਕਰਕੇ,
ਹੂੰ ਹੂੰ
ਤੇ ਹੁਣ ਬੇਟੀਆਂ ਦੋ ਵਿਆਹੀਆਂ ਵਾ ਦੋ ਵਿਚਾਰੀਆਂ,
ਹੂੰ
ਉਹ ਵੀ ਕਰ ਕਤਰ ਕੇ ਅੰਗਾ ਸਾਕਾਂ ਨਾਲ ਪਾ ਹੱਥ ਕਰ ਕੋ ਸਾਡੇ ਭਾਜੀ ਉਹਨਾਂ ਨੇ ਦੇ ਦੂ ਕੇ ਪੈਸੇ ਤੇ ਫਿਰ ਗੁੱਡੀਆਂ ਵਿਆਹੀਆਂ ਮੈਂ। ਇੱਕ ਦਾ ਚੁੰਨੀ ਚੜਾਵਾ ਕੀਤਾ ਮੈਂ। ਹਾਂਜੀ।
ਤੇ ਮੈਨੂੰ ਦੱਸੋ ਵੀ ਤੁਹਾਡੀ ਅੱਖ ਨੂੰ ਕੀ ਹੋਇਆ? ਤੁਸੀਂ ਅੱਖ ਬਣਾਈ ਆ, ਤੁਹਾਡੀ ਅੱਖ ਨੂੰ ਕੀ ਹੋਇਆ ਵਾ?
ਮੇਰੇ ਚਿੱਟਾ ਮੋਤੀਆ ਇਹ ਇਹ 'ਚ ਵੀ ਹੈ, ਦੂਜੀ 'ਚ ਵੀ ਆ ਇਹ 'ਚ। ਹਾਂਜੀ, ਤੇ ਇੱਕ ਉਹਨਾਂ ਬਣਾਤੀ ਤੇ ਇੱਕ ਆਂਦੇ ਹਜੇ ਛੇ ਮਹੀਨਿਆਂ ਨੂੰ ਬਣਾਉਣੀ ਆ।
ਤੇ ਭੈਣ ਜੀ, ਹੋਇਆ ਕੀ ਇੱਕਦਮ ਤੁਹਾਡੇ ਸਾਰੇ ਪਰਿਵਾਰ ਦੇ, ਅਸੀਂ ਦੇਖਿਆ ਘਰ ਦੇ ਪੰਜ ਜੀ ਨੇ, ਕਿਸੇ ਦੇ ਚਿੱਟਾ ਮੋਤੀ ਨਿਕਲ ਆਇਆ, ਕਿਸੇ ਦੇ ਕਾਲਾ ਮੋਤੀਆ ਨਿਕਲ ਆਇਆ, ਵੀਰ ਯੋਧੇ ਦੇ ਇੱਕਦਮ ਉਹਨੇ ਅੱਖਾਂ ਦੀ ਨਿਗਾਹ ਚਲ ਗਈ ਆ। ਅਜਿਹਾ ਕੀ ਪਰਿਵਾਰ 'ਚ ਹੋ ਗਿਆ ਜਿਹੜੀ ਤੁਹਾਡੀ ਅੱਖਾਂ ਦੀ ਇਸ ਤਰ੍ਹਾਂ ਰੋਸ਼ਨੀਆਂ ਘਟ ਰਹੀਆਂ?
ਪਤਾ ਨਹੀਂ, ਮਹਾਰਾਜ ਵੱਲੋਂ ਹੀ ਆ।
ਹੂੰ
ਹਾਂਜੀ।
ਤੇ ਮੈਨੂੰ ਦੱਸੋ ਵੀ ਯੋਧੇ ਵੀਰ ਦੇ ਵਾਸਤੇ ਕਿੱਥੇ ਕਿੱਥੇ ਇਲਾਜ ਕਰਾਇਆ, ਡਾਕਟਰੀ ਇਲਾਜ ਕਰਾਇਆ, ਕਿੰਨੇ ਕੁ ਪੈਸੇ ਲੱਗੇ ਨੇ, ਹੁਣ ਤੁਹਾਡੇ ਘਰ ਦੇ ਕੀ ਹਾਲਾਤ ਨੇ?
ਅੱਠ ਲੱਖ ਰੁਪਈਆ ਮੈਂ ਲਾ ਚੁੱਕੀ ਇਹਨਾਂ ਦੇ ਤੇ, ਪਰ ਨਿਗਾਹ ਨਹੀਂ ਆਈ। ਹਾਂਜੀ। ਬਹੁਤ ਮਿਹਨਤ ਮਜ਼ਦੂਰੀ ਕਰਕੇ ਤੇ ਮੈਂ ਇਲਾਜ ਕਰਾਇਆ ਇਹਨਾਂ ਦਾ, ਪਰ ਗੱਲ ਕਰਮ ਇਹਨਾਂ ਦੇ ਹੋਣਾ।
ਵੀ ਲੈਣਾ ਫਿਰ ਕੀ ਗੱਲ ਨਹੀਂ ਪਿੱਛੇ। ਬਿਲਕੁਲ, ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ। ਬਹੁਤ ਤਰਸ ਆ ਰਿਹਾ ਇਸ ਪਰਿਵਾਰ ਤੇ, ਪਤਾ ਨਹੀਂ ਪਰਮਾਤਮਾ ਦੀ ਕੀ ਜਿਹੜੀ ਕਰੋਪੀ ਮੈਂ ਕਹਿ ਸਕਦਾ, ਕਿਉਂਕਿ ਜਿਸ ਤਰ੍ਹਾਂ ਪਰਿਵਾਰ ਦੀ ਇੱਕ ਇੱਕ ਕਰਕੇ ਸਾਰੇ ਪਰਿਵਾਰ ਦੀ ਜਿਹੜੀ ਕਿ ਨਿਗਾਹ ਘਟਦੀ ਜਾ ਰਹੀ ਆ, ਨਿਗਾਹ ਜਾ ਰਹੀ ਆ। ਅੱਜ ਹਾਲਾਤ ਕਿਸ ਤਰ੍ਹਾਂ ਦੇ ਹੋ ਗਏ ਨੇ। ਅੱਜ ਪਰਿਵਾਰ ਮਿਹਨਤਕਸ਼ ਲੋਕ ਸੀ, ਪਰ ਅੱਜ ਪਰਿਵਾਰ ਦਾ ਮੁਖੀਆ ਜਿਹੜਾ ਕਮਾਉਂਦਾ ਸੀ ਰੋਜੀ ਰੋਟੀ, ਅੱਜ ਉਹ ਵੀ ਰੋਟੀ ਤੋਂ ਆਤਰ ਹੋ ਗਿਆ। ਇਸ ਤਰ੍ਹਾਂ ਦੇ ਹਾਲਾਤ ਬਣ ਗਏ ਨੇ। ਮਾਤਾ ਜੀ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਜਿਸ ਤਰ੍ਹਾਂ ਘਰ 'ਚ ਸਭ ਤੋਂ ਵੱਡੇ ਨੇ ਮਾਤਾ ਜੀ।
ਤੇ ਅੱਜ ਪਹਿਲੋਂ ਬੇਟੇ ਦੀ ਨਿਗਾਹ ਜਾਂਦੀ ਆ, ਨੂੰਹ ਦੀ ਜਾਂਦੀ ਆ। ਅ, ਮਾਤਾ ਜੀ, ਕੀ ਹੋ ਗਈ ਆ ਪਰਿਵਾਰ 'ਚ? ਇੱਕਦਮ ਇੱਕ ਇੱਕ ਕਰਕੇ ਸਾਰੇ ਨਿਗਾਹ ਜਾ ਰਹੀ ਆ, ਕੀ ਕਹਿਣਾ ਚਾਹੋਗੇ?
ਇਹ ਜੀ ਚੰਗੀ ਭਲੀ ਹਾਂ ਮੈਂ ਤੇ ਨਿਗਾਹ ਮੇਰੇ ਝਟਪਟ ਹੀ ਖਰਾਬ ਹੋ ਗਈ।
ਹੂੰ
ਫੇਰ ਅੱਖ ਉੱਥੋਂ ਬਣਾਈ ਬਿਆਸੋਂ।
ਹੂੰ
ਹਾਂਜੀ, ਤੇ ਫੇਰ ਇਲਾਜ ਕਰਾਇਆ।
ਪਰ ਮਾਤਾ ਜੀ, ਇੱਕ ਪਰਿਵਾਰ ਦੇ ਜੀ ਦੀ ਆਪਾਂ ਕਹਿ ਸਕਦੇ ਵੀ ਨਿਗਾਹ ਘੱਟ ਆ ਜਾਂ ਦੋ ਦੀ ਕਹਿ ਸਕਦੇ ਆ, ਪਰ ਇਸ ਤਰ੍ਹਾਂ ਪੰਜ ਪੰਜ ਜੀਆਂ ਦੇ ਅੱਖਾਂ 'ਚ ਕਦੀ ਚਿੱਟਾ ਮੋਤੀਆ ਨਿਕਲ ਆਉਂਦਾ, ਕਦੀ ਕਾਲਾ ਮੋਤੀ ਨਿਕਲ ਆਉਂਦਾ, ਅਜਿਹਾ ਕੀ ਹਾਲਾਤ ਬਣ ਗਏ ਇਸ ਤਰ੍ਹਾਂ ਦੇ?
ਹਾਂਜੀ, ਹਾਂ, ਕੀ ਕਰਨਾ ਜੀ, ਮਹਾਰਾਜ ਹੀ ਜਾਣਦਾ ਜੋ ਕਰਦਾ, ਮਹਾਰਾਜ ਹੀ ਕਰਦਾ, ਕੀ ਕਰਨਾ ਹੈ।
ਹੂੰ
ਹਾਂ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਸਾਂਝੀ ਕੀਤੀਆਂ ਨੇ ਅੰਮ੍ਰਿਤਸਰ ਦੇ ਯੋਧਾ ਨਗਰੀ ਪਿੰਡ ਦੀਆਂ, ਕੀ ਹਾਲਾਤ ਨੇ ਪਰਿਵਾਰ ਦੇ। ਤੁਸੀਂ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ ਤੇ ਗੱਲਬਾਤ ਕਰਾਂਗੇ ਜਿਹੜੇ ਕਿ ਉਹਨਾਂ ਦੇ ਗਵਾਂਢੀ ਨੇ ਸਾਡੇ ਵੀਰ, ਉਹਨਾਂ ਗੱਲਬਾਤ ਕਰਦੇ, ਪੁੱਛਾਂਗੇ ਸਾਰਾ ਪਰਿਵਾਰ ਦੇ ਹਾਲਾਤਾਂ ਬਾਰੇ, ਕਿਸ ਤਰ੍ਹਾਂ ਦੇ ਹਾਲਾਤ ਨੇ। ਬਿਲਕੁਲ, ਤੁਸੀਂ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ ਇਸ ਪਰਿਵਾਰ ਦੀਆਂ, ਗੱਲਬਾਤ ਵੀ ਕਰਾਂਗੇ ਵੀਰ ਦੇ ਨਾਲ। ਅ, ਵੀਰੇ, ਕੀ ਨਾਮ ਤੁਹਾਡਾ?
ਮੇਰਾ ਨਾਮ ਕੋਮਲਦੀਪ ਸਿੰਘ ਹੈ ਜੀ।
ਕੋਮਲਦੀਪ ਜੀ, ਅ, ਤੁਸੀਂ ਗਵਾਂਢੀ ਹੋ ਯੋਧਾ ਭਾਜੀ ਦੇ, ਤੇ ਥੋੜੇ ਹਾਲਾਤਾਂ ਬਾਰੇ ਦੱਸ ਦਿਓ ਪਰਿਵਾਰ ਦੀ।
ਹਾਂਜੀ ਹਾਂਜੀ ਹਾਂਜੀ।
ਅਸੀਂ ਅਕਸਰ ਸੁਣਦੇ ਵੀ ਪਰਿਵਾਰ ਚੋਂ ਇੱਕ ਜਾਂ ਦੋ ਦੀ ਨਿਗਾਹ ਘਟਦੀ ਆ, ਪਰ ਅਸੀਂ ਦੇਖਿਆ ਇੱਕ ਪਰਿਵਾਰ ਦੇ ਪੰਜ ਪੰਜ ਜੀਆਂ ਦੀ ਪਹਿਲੋਂ ਕਦੀ ਕਾਲਾ ਮੋਤੀ ਆ, ਕਦੀ ਚਿੱਟਾ ਮੋਤੀ ਆ, ਅੱਜ ਪੰਜ ਜੀਆਂ ਦੀ ਨਿਗਾਹ ਚਲ ਗਈ ਆ ਘਟਦੀ ਘਟਦੀ। ਅਜਿਹਾ ਕੀ ਹੋ ਗਿਆ ਪਰਿਵਾਰ ਨਾਲ?
ਇਹ ਜੀ ਮਤਲਬ ਸ਼ੁਰੂ ਤੋਂ ਹੀ ਜਿੱਦਾਂ ਕਿ ਇਹਨਾਂ ਪਤਾ ਨਹੀਂ ਅੱਖਾਂ ਦਾ ਜਿੱਦਾਂ ਸਾਰਿਆਂ ਨੂੰ ਇੱਦਾਂ ਵਾਰੀ ਸਿਰ ਵਾਰੀ ਸਿਰ ਮਤਲਬ ਇਹਨਾਂ ਦੇ ਨਿਗਾਹ ਜਿਹੜੀ ਆ ਉਹ ਜਾਈ ਜਾਂਦੀ ਆ।
ਹੂੰ
ਅਤੇ ਵੈਸੇ ਆਪਣੇ ਗੁਆਂਢੀ ਆ ਅਤੇ ਮਤਲਬ ਚਾਚਾ ਜੀ ਲੱਗਦੇ ਆ, ਅਤੇ ਇਹਨਾਂ ਵਿਚਾਰਿਆਂ ਨੇ ਬਹੁਤ ਜ਼ੋਰ ਲਾਇਆ ਇਹਨਾਂ ਦਾ, ਮਤਲਬ ਚਲੋ ਮੈਂ ਵੀ ਜਾਂਦਾ ਰਿਹਾ ਨਾਲ, ਅਤੇ ਦੂਜਾ ਪੀ ਜੀ ਆਈ ਬਹੁਤ ਜ਼ਿਆਦਾ ਮਤਲਬ ਜਾਂਦੇ ਰਹੇ ਹਾਂ, ਅਤੇ ਪਰ ਨਹੀਂ ਉਹਨਾਂ ਨੇ ਵੀ ਮਤਲਬ ਕੋਈ ਐਡਾ ਹੱਥ ਨਹੀਂ ਪਾਇਆ, ਡੇਟ 'ਤੇ ਡੇਟ ਦੇਈ ਗਏ ਆ।
ਹਾਂ ਹਾਂ ਹੂੰ
ਉਹਨਾਂ ਦੀ ਬਿਲਕੁਲ ਨਿਗਾਹ ਮਤਲਬ ਜਿਹੜੀ ਆ ਉਹ ਚ ਚਲ ਗਈ ਆ। ਖਰਚੇ ਦੁੱਖੋਂ ਹੀ ਮਤਲਬ ਵਿਚਾਰਿਆਂ ਦੀ ਨਿਗਾਹ ਜਿਹੜੀ ਸਾਰਿਆਂ ਦੀ ਜਿਹੜੀ ਆ ਉਹ ਚੱਲ ਮਤਲਬ ਇੱਦਾਂ ਡੇ ਬਾਏ ਡੇ ਜਿਹੜੀ ਆ ਉਹ ਘੱਟਦੀ ਆ।
ਪਰ ਲੱਗਦਾ ਨਹੀਂ ਵੀਰ ਜੀ, ਸੁਣਨ 'ਚ ਬੜਾ ਅਚੰਭਾ ਲੱਗਦਾ ਵੀ ਇੱਕਦਮ ਪਰਿਵਾਰ 'ਚ ਇੱਕ ਜੀ ਦੀ ਨਿਗਾਹ ਜਾ ਸਕਦੀ ਆ, ਇੱਕ ਦੀ ਨਿਗਾਹ ਘਟ ਸਕਦੀ ਆ, ਪਰ ਪਰਿਵਾਰ ਦੇ ਸੁੱਖ ਨਾਲ ਪੰਜੇ ਜੀਆਂ ਦੀ ਨਿਗਾਹ ਘਟਣੀ ਜਾਂ ਹੌਲੀ ਨਿਗਾਹ ਚੱਲ ਜਾਣੀ, ਬੜਾ ਸੋਚ ਕੇ ਅਚੰਭਾ ਲੱਗਦਾ ਵੀ ਅਜਿਹਾ ਪਰਿਵਾਰ ਤੇ ਕੀ ਬਣ ਗਿਆ।
ਹਾਂਜੀ ਭਾਅ ਜੀ, ਉਹ ਮਤਲਬ ਕਹਿਰ ਹੀ ਆ ਇੱਕ ਕੁਦਰਤ ਦਾ ਜੀ ਇਹ ਤਾਂ।
ਹੂੰ
ਅਤੇ ਬਾਕੀ ਵਾਹਿਗੁਰੂ ਇਹਨਾਂ ਨੂੰ ਮਤਲਬ ਸ਼ਿਫਾ ਬਖਸ਼ੇ ਅਤੇ ਸਾਡੀ ਤਾਂ ਇਹੋ ਅਰਦਾਸ ਆ।
ਹੂੰ
ਅਤੇ ਬਾਕੀ ਇਹ ਆ ਕਿ ਮਤਲਬ ਖਰਚੇ ਪੱਖੋਂ ਬਹੁਤ ਜ਼ਿਆਦਾ ਮਤਲਬ ਡਾਊਨ ਆ, ਅਤੇ ਘਰ ਵੀ ਮਤਲਬ ਢੱਠਣ ਵਾਲਾ, ਕੋਠਾ ਵੀ ਜਿੱਦਾਂ, ਅਤੇ ਉਹ ਮਤਲਬ ਮੇਰੀ ਤਾਂ ਇਹੋ ਸਾਰਿਆਂ ਨੂੰ ਅਪੀਲ ਆ ਕਿ ਜਿਹੜੇ ਤੁਹਾਡਾ ਚੈਨਲ ਬਹੁਤ ਵਧੀਆ ਚੈਨਲ ਆ ਅਤੇ ਵੇਖਦੇ ਆ, ਉਹਨਾਂ ਨੂੰ ਚਾਹੀਦਾ ਕਿ ਇਹਨਾਂ ਦਾ ਮਤਲਬ ਇਹਨਾਂ ਦੀ ਕੋਈ ਤਿਲ ਫੁੱਲ ਜੋ ਵੀ ਕੋਈ ਜਿੰਨਾ ਵੀ ਕਰ ਸਕਦਾ ਇਹਨਾਂ ਦੀ ਸਹਾਇਤਾ ਜ਼ਰੂਰ ਕੀਤੀ ਜਾਵੇ ਪਰਿਵਾਰ।
ਹਾਂ ਬਿਲਕੁਲ। ਹੂੰ ਅਸੀਂ ਦੇਖਿਆ ਵੀ ਪਰਿਵਾਰ 'ਚ ਗਰੀਬੀ ਬੜੀ ਆ, ਘਰ ਦਾ ਜਦੋਂ ਕਮਾਉਣ ਵਾਲਾ ਮੁਖੀਆ ਯੋਧਾ ਖੁਦ ਬਹਿ ਗਿਆ ਤੇ ਘਰ ਦੇ ਅਸੀਂ ਦੇਖਿਆ ਵੀ ਹਾਲਾਤ ਹੀ ਬਹੁਤ ਨਾਜ਼ੁਕ ਨੇ। ਇੱਕੋ ਕਮਰਾ, ਉਹ ਵੀ ਪਤਾ ਨਹੀਂ ਕਿਹੜੇ ਵੇਲੇ ਢੱਟ ਜਾਣਾ, ਤੇ ਪੰਜੇ ਹੀ ਘਰ ਦੇ ਜੀ ਜਿਹੜੇ ਸਾਰੇ ਉੱਥੇ ਰਹਿੰਦੇ ਕਮਰੇ ਥੱਲੇ। ਅਸੀਂ ਦੇਖਿਆ ਬ- ਉੱਤੇ ਤਰਪਾਲ ਪਾਈ ਹੋਈ ਆ, ਪਤਾ ਨਹੀਂ ਬਰਸਾਤ ਆਉਂਦੀ ਆ ਤੇ ਕਹਿੰਦੇ ਸਾਰੀ ਸਾਰੀ ਰਾਤ ਸਾਡਾ ਕਮਰਾ ਚੋਂਦਾ ਹੁੰਦਾ।
ਹਾਂਜੀ ਭਾਜੀ, ਅਸੀਂ ਲਾਗੇ ਮਤਲਬ ਵੇਂਹਦੇ ਹਾਂ ਕਿ ਜਦੋਂ ਬਰਸਾਤ ਆਉਂਦੀ ਆ ਉਦੋਂ ਤਾਂ ਬਹੁਤ ਜ਼ਿਆਦਾ ਮਤਲਬ ਕ੍ਰਿਟੀਕਲ ਹੋ ਜਾਂਦੀ ਆ ਹਾਲਾਤ, ਅਤੇ ਮਤਲਬ ਰਾਤ ਸਾਰੀ ਸਾਰੀ ਰਾਤ ਮਤਲਬ ਜਾ ਕੇ ਵਿਚਾਰੇ ਕੱਢਦੇ ਆ।
ਆਇਓ ਭਲੂਈ ਨੂੰ ਹਾਲਾਤ।
ਕੋਈ ਕਿਤੇ ਪਿਆ, ਮਤਲਬ ਕੋਈ ਕਿਸੇ ਨੇ ਕੋਈ ਕੰਨੀ ਫੜੀ ਹੁੰਦੀ ਤਰਪਾਲ ਦੀ, ਕਿਸੇ ਨੇ ਕੋਈ, ਮਤਲਬ ਉਹ ਚੋਣੋਂ ਨਹੀਂ ਹਟਦੇ ਜਿੱਦਾਂ, ਅਤੇ ਬਾਕੀ ਇੱਕੋ ਕੋਠਾ ਵਾ, ਉਹਦੇ 'ਚ ਹੀ ਵਿਚਾਰੇ ਗੁਜ਼ਾਰਾ ਕਰਨ ਦੇ।
ਤੁਹਾਡੇ ਚੰਨਾ ਅਪੀਲ ਕੀ ਕਰਨਾ ਚਾਹੋਗੇ ਦਰਸ਼ਕਾਂ ਨੂੰ?
ਅਪੀਲ ਇਹੋ ਹੀ ਆ ਜੀ ਦਰਸ਼ਕਾਂ ਨੂੰ ਕਿ ਮਤਲਬ ਇਹਨਾਂ ਦੀ ਵੱਧ ਤੋਂ ਵੱਧ ਜੋ ਵੀ ਤੁਹਾਡਾ ਚੈਨਲ ਵੇਖਣਗੇ ਅਤੇ ਉਹ ਮਤਲਬ ਹੈਲਪ ਕਰਨ ਇਹਨਾਂ ਦੀ।
ਹੈਲਪ ਮਦਦ।
ਸਾਡੀ ਤਾਂ ਇਹੋ ਅਪੀਲ ਵੀ ਆ ਅਤੇ ਅਰਦਾਸ ਇਹ ਆ ਵੀ ਮਹਾਰਾਜ ਇਹਨਾਂ ਨੂੰ ਸ਼ਿਫਾ ਬਖਸ਼ੇ, ਅਤੇ ਪਰਿਵਾਰ ਦਾ ਬਹੁਤ ਜ਼ਿਆਦਾ ਮਤਲਬ ਜਿੱਦਾਂ ਫਾਈਨੈਂਸ਼ੀਅਲੀ ਬਹੁਤ ਡਾਊਨ ਆ ਜੀ, ਫਾਈਨੈਂਸ਼ੀਅਲੀ ਇਹਨਾਂ ਦੀ ਜ਼ਰੂਰ ਹੈਲਪ ਕੀਤੀ ਜਾਵੇ ਜੀ।
ਠੀਕ ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਤੁਸੀਂ ਦੇਖਿਆ ਵੀ ਪਰਿਵਾਰ ਦੇ ਅ, ਜਿਹੜੇ ਮੁਖੀਆ ਨੇ ਉਹ ਬਹੁਤ ਅੱਖਾਂ ਤੋਂ ਰਹਿ ਗਏ ਨੇ ਅਤੇ ਘਰ 'ਚ ਕਮਾਉਣ ਵਾਲਾ ਕੋਈ ਸਾਧਨ ਨਹੀਂ ਰਿਹਾ, ਘਰ 'ਚ ਕਮਾਉਣ ਵਾਲਾ ਕੋਈ ਆਦਮੀ ਨਹੀਂ ਰਿਹਾ। ਪਰ ਤੁਹਾਡੇ ਅਗਾੜੀ ਦਰਸ਼ਕੋ ਅਪੀਲ ਹੈ ਹੱਥ ਜੋੜ ਕੇ, ਇਸ ਪਰਿਵਾਰ ਦੀ ਸਾਥ ਦਿਓ, ਇਸ ਪਰਿਵਾਰ ਦੀ ਮਦਦ ਕਰੀਏ ਤਾਂ ਜੋ ਕਿ ਪਰਿਵਾਰ ਦੇ ਹਾਲਾਤ ਚੰਗੇ ਹੋ ਸਕਣ। ਅੱਜ ਯੋਧਾ ਜਿਹੜਾ ਕਿ ਪਰਿਵਾਰ ਦਾ ਮੁਖੀਆ ਵਾ, ਅੱਜ ਇਲਾਜ ਖਲੋਂ ਕਰੋਂ ਖਲੋਂ ਜਿਹੜਾ ਅਸਮਰਥ ਆ। ਉਸ ਭੈਣ ਨਾਲ ਵੀ ਗੱਲਬਾਤ ਕਰਦੇ ਆ, ਅਮਰਜੀਤ ਕੌਰ, ਇਹ ਭਾਬੀ ਜੀ ਆ, ਭਾਬੀ ਜੀ ਆ ਉਹਨਾਂ ਦੇ ਭਾਈ ਸਾਹਿਬ ਦੇ ਯੋਧੇ ਜੇ। ਅ, ਭੈਣ ਜੀ, ਤੁਹਾਡੀ ਨਿਗਾਹ ਦਾ ਕੀ ਹਾਲਾਤ ਆ? ਤੁਹਾਡੀ ਨਿਗਾਹ ਠੀਕ ਹੈ? ਫੜੇ ਬੇਟੇ ਨੂੰ। ਅ, ਹਾਂਜੀ ਭੈਣ ਜੀ,
ਹਾਂਜੀ, ਮੇਰੀ ਵੀ ਨਿਗਾਹ ਪੈਸਿਆਂ ਕੋਲੋਂ ਗਈ ਹੈ, ਪੁਤਲੀ ਖਰਾਬ ਹੋਈ।
ਇਹ ਕਿਹੜੀ ਹੈ, ਖੱ- ਸੱਜੀ ਅੱਖ ਹੈ?
ਆਹ ਖੱਬੀ।
ਖੱਬੀ, ਖੱਬੀ ਅੱਖ ਆ।
ਹਾਂਜੀ।
ਤੇ ਮੈਨੂੰ ਦੱਸੋ ਵੀ ਅ, ਤੁਹਾਡੇ ਵਿਆਹ ਨੂੰ ਕਿੰਨਾ ਸਮਾਂ ਹੋ ਗਿਆ? ਪਹਿਲੋਂ ਤੁਸੀਂ ਨਿਗਾਹ ਠੀਕ ਸੀ, ਜਦੋਂ ਇੱਥੇ ਵਿਆਹ ਕੇ ਆਏ ਕਿੰਨਾ ਸਮਾਂ ਹੋ ਗਿਆ ਤੁਹਾਡੇ ਇੱਥੇ ਵਿਆਹ ਨੂੰ?
ਪੰਜੀ ਸਾਲ ਹੋ ਗਏ।
ਪੰਜੀ ਸਾਲ ਹੋ ਗਏ ਨੇ।
ਹਾਂਜੀ।
ਤੇ ਮੈਨੂੰ ਪਤਾ ਲੱਗਾ ਤੁਹਾਡੇ ਪਤੀ ਦੀ ਵੀ ਜਿਹੜੀ ਨਿਗਾਹ ਉਹ ਬਿਲਕੁਲ ਚਲ ਗਈ ਆ।
ਹਾਂਜੀ, ਉਹਨਾਂ ਦੇ ਵੀ ਨਹੀਂ ਹੈਗੀ, ਡੈੱਡ।
ਹੂੰ।
ਹੂੰ।
ਤੇ ਭੈਣੇ ਬਣਿਆ ਕੀ ਆ? ਅਸੀਂ ਦੇਖਿਆ ਦੋਵਾਂ ਪਰਿਵਾਰਾਂ ਦੇ ਜਿਹੜੇ ਭਰਾ ਨੇ ਜਾਂ ਦੋਵਾਂ ਪਰਿਵਾਰਾਂ ਦੇ ਜੀ ਨੇ, ਸਾਰੇ ਨਿਗਾਹ ਘਟਦੀ ਜਾ ਰਹੀ ਆ। ਗਾਂਹ ਤੁਹਾਡੇ ਬੱਚੇ ਜਿਹੜੇ ਨੇ ਉਹ ਠੀਕ ਠਾਕ ਨੇ ਕਿ ਜਾਂ ਉਹਨਾਂ ਨਿਗਾਹ ਵੀ ਨਹੀਂ ਆ?
ਹਾਂਜੀ, ਉਹਨਾਂ ਦੇ ਠੀਕ ਠਾਕ ਵੇਖੋ।
ਹੂੰ।
ਹੂੰ।
ਤੇ ਮੈਨੂੰ ਦੱਸੋ, ਤੁਹਾਡੀ ਮਾੜੀ ਅੱਖ ਥੋੜੀ ਤਾਂ ਕਰਿਓ, ਕੀ ਹੋਇਆ ਕੀ ਤੁਹਾਡੀ ਅੱਖ, ਕੀ ਸੀ ਡਾਕਟਰਾਂ ਨੇ?
ਇਹ ਪੁਤਲੀ ਖਰਾਬ ਹੈ ਜੀ।
ਪੁਤਲੀ ਖਰਾਬ ਹੋ ਗਈ ਆ,
ਹਾਂਜੀ।
ਚਿੱਟਾ ਮੋਤੀ ਨਿਕਲਿਆ।
ਚਿੱਟਾ ਮੋਤੀਆ, ਪੁਤਲੀ ਦੇ ਆਂਦੇ ਖਰਾਬ ਆ।
ਬਿਲਕੁਲ ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ ਪਰਿਵਾਰ ਦੇ, ਬੜੇ ਤਰਸਯੋਗ ਹਾਲਾਤ ਨੇ। ਸਾਡੀ ਦਰਸ਼ਕਾਂ ਨੂੰ ਅਪੀਲ ਆ, ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕਰੀਏ ਤਾਂ ਜੋ ਕਿ ਪਰਿਵਾਰ ਦੇ ਹਾਲਾਤ ਚੰਗੇ ਹੋ ਸਕਣ, ਪਰਿਵਾਰ ਚੋਂ ਗਰੀਬੀ ਜਿਹੜੀ ਆ ਉਹ ਦੂਰ ਹੋ ਸਕੇ ਤੇ ਇਹ ਪਰਿਵਾਰ ਜਿਹੜਾ ਅੱਜ ਇਲਾਜ ਕਰਾ ਸਕੇ। ਤੁਸੀਂ ਦੇਖ ਸਕਦੇ ਹੋ ਇਲਾਜ ਕਰਾਉਣ ਜਿਹੜਾ ਇਹ ਪਰਿਵਾਰ ਆ ਸਮਰਥ ਆ, ਤੁਹਾਡੇ ਅਗਾੜੀ ਅਪੀਲ ਕਰ ਰਿਹਾ, ਤੁਹਾਡੀ ਅਗਾੜੀ ਹੱਥ ਪੱਲਾ ਜੋੜ ਰਿਹਾ ਵੀ ਸ਼ਾਇਦ ਪਰਿਵਾਰ ਦਾ ਕੋਈ ਇਲਾਜ ਕਰਾਵੇ, ਕਿਉਂਕਿ ਡਾਕਟਰਾਂ ਨੇ ਪੈਸੇ ਬਹੁਤ ਮੰਗੇ ਨੇ ਪੀਜੀਆਈ ਤੋਂ। ਇਹ ਪਰਿਵਾਰ ਕੋਲ ਇੰਨੇ ਪੈਸੇ ਹੈ ਨਹੀਂ ਆ। ਇੱਕੋ ਕਮਰਾ ਜਿਸ ਵਿੱਚ ਸਾਰਾ ਪਰਿਵਾਰ ਰਹਿੰਦਾ, ਘਰ ਦੇ ਮਾੜੇ ਹਾਲਾਤ ਨੇ। ਅੰਮ੍ਰਿਤਸਰ ਦੇ ਟਾਂਗਰਾ ਦੇ ਨੇੜੇ ਪਿੰਡ ਯੋਧਾ ਨਗਰੀ ਦਾ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ।
ਪਰ ਕੀ ਹਾਲਾਤ ਨੇ ਪਰਿਵਾਰ ਦੇ? ਦੋ ਧੀਆਂ ਜਿਹੜੀਆਂ ਨੇ ਉਹ ਵਿਆਹ ਦਿੱਤੀਆਂ ਨੇ। ਇਸ ਧੀ ਨਾਲ ਵੀ ਗੱਲਬਾਤ ਕਰਦੇ ਹਾਂ। ਪੁੱਤ, ਕੀ ਨਾਮ ਤੁਹਾਡਾ?
ਕੋਮਲਪ੍ਰੀਤ।
ਅ, ਕੋਮਲ, ਹੋਇਆ ਕੀ ਹੈ ਤੁਹਾਨੂੰ? ਤੁਸੀਂ ਵੀ ਠੀਕ ਨਹੀਂ ਜੇ, ਕੀ ਹੋਇਆ ਕੀ ਤੁਹਾਨੂੰ?
ਮੈਨੂੰ ਚੂਲੇ ਦੀ ਪ੍ਰੋਬਲਮ ਆ।
ਚੂਲੇ ਦੀ ਅ, ਕੀ ਹੋਇਆ ਸੀ? ਡਿੱਗ ਪਏ ਸੀ, ਚੂਲਾ ਪਾਇਆ ਸੀ, ਕੀ ਹੋਇਆ ਤੁਹਾਨੂੰ?
ਹਾਂਜੀ, ਸੱਟ ਲੱਗ ਗਈ ਸੀ ਮੈਨੂੰ ਸਕੂਲੋਂ ਅਤੇ ਉਹ ਚੂਲਾ ਪੈਣ ਵਾਲਾ ਆ ਮੇਰਾ ਵੀ।
ਹੂੰ
ਤੁਰਿਆ ਨਹੀਂ ਜਾਂਦਾ, ਬਹੁਤ ਮੁਸ਼ਕਿਲ ਹੁੰਦੀ ਆ, ਬੈਠਾ ਵੀ ਨਹੀਂ ਜਾਂਦਾ ਪੈਰਾਂ ਭਾਰ।
ਤੇ ਮੈਨੂੰ ਦੱਸੋ, ਚੂਲਾ ਪੈ ਚੁੱਕਿਆ ਜਾਂ ਚੂਲਾ ਪਵਾਉਣਾ ਏ?
ਨਹੀਂ, ਹਜੇ ਪਾਉਣਾ ਵਾ।
ਪਵਾਉਣਾ ਵਾ।
ਹਾਂਜੀ।
ਤੇ ਕੀ ਪਵਾਇਆ ਕਿਉਂ ਨਹੀਂ ਆ? ਕੀ ਕਾਰਨ ਕੀ ਆ ਨਾ ਪਵਾਉਣ ਦਾ?
ਹਾਂਜੀ, ਪੈਸੇ ਨਹੀਂ ਹੈਗੇ ਅਜੇ ਕੋਲ, ਅਸੀਂ ਇਸ ਕਰਕੇ ਪਵਾ ਨਹੀਂ ਸਕਦੇ।
ਹੂੰ ਡਾਕਟਰਾਂ ਨੇ ਕਿੰਨੇ ਕੁ ਪੈਸੇ ਮੰਗੇ ਆ ਚੂਲੇ ਵਾਸਤੇ ਵੀ ਚੂਲਾ ਪਵਾਇਆ ਜਾਵੇ?
ਉਹਨਾਂ ਨੇ ਕਿਹਾ ਸੀ ਲੱਖ ਰੁਪਈਏ ਦਾ ਪੈਣਾ ਆ।
ਹੂੰ ਤੇ ਮੈਨੂੰ ਦੱਸੋ ਵੀ ਅਸੀਂ ਦੇਖਿਆ ਵੀ ਤੁਹਾਡੇ ਪਿਤਾ ਜੀ ਜਿਹੜੇ ਘਰ 'ਚ ਕਮਾਉਂਦੇ ਸੀ, ਉਹ ਵੀ ਘਰ 'ਚ ਬਹਿ ਗਏ ਨੇ।
ਹਾਂਜੀ।
ਘਰ ਦੇ ਹਾਲਾਤ ਵੀ ਬੜੇ ਨਾਜ਼ੁਕ ਨੇ, ਬੜੀ ਗਰੀਬੀ ਉਹ ਘਰ 'ਚ। ਕਿਸ ਤਰ੍ਹਾਂ ਘਰ ਦਾ ਫਿਰ ਗੁਜ਼ਾਰਾ ਚੱਲਦਾ?
ਇੱਦਾਂ ਹੀ ਵੀਰਾ ਦਿਹਾੜੀ ਧੱਪਾ ਜਾਂਦਾ ਆ ਕਦੀ ਕਦੀ, ਇੱਦਾਂ ਹੀ ਪੈਸਾ ਧੇਲਾ ਲੈ ਆਉਂਦਾ ਆ ਅਤੇ ਖਾ ਲਈਦਾ ਆ।
ਹੂੰ ਹੂੰ
ਹਾਂਜੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਜਿਹੜੀ ਧੀ ਹੈ ਉਹਨਾਂ ਦੀ, ਉਹਦਾ ਵੀ ਜਿਹੜਾ ਕਿ ਚੂਲਾ ਪੈਣ ਵਾਲਾ, ਸੱਟ ਲੱਗਣ ਕਰਕੇ ਜਿਹੜੀ ਡਿੱਗੀ ਸੀ, ਪਰ ਚੂਲਾ ਨਹੀਂ ਪਾਇਆ ਗਿਆ। ਡਾਕਟਰਾਂ ਵੱਲੋਂ ਲੱਖ ਰੁਪਏ ਦੀ ਮੰਗ ਕੀਤੀ ਗਈ ਆ ਵੀ ਲੱਖ ਰੁਪਇਆ ਲੱਗਣਾ, ਫਿਰ ਜਾ ਕੇ ਪਰਿਵਾਰ ਦਾ ਜਿਹੜੇ ਧੀ ਦਾ ਜਿਹੜਾ ਚੂਲਾ ਪੈਣਾ। ਇਸ ਕਰਕੇ ਦਰਸ਼ਕੋ, ਪਰਿਵਾਰ ਵਿੱਚ ਦੁੱਖਾਂ ਦਾ ਪਹਾੜ ਟੁੱਟ ਗਿਆ ਵਾ। ਕੋਈ ਅੱਖਾਂ ਦੀ ਨਿਗਾਹ ਤੋਂ ਜਿਹੜੀ ਮੁਸ਼ਕਲ ਆ, ਕਿਸੇ ਨੂੰ ਭੈਣ ਨੂੰ ਜਿਵੇਂ ਚੂਲਾ ਪੈਣ ਵਾਲਾ ਵਾ, ਜਵਾਨ ਧੀ ਆ ਪਰ ਘਰੇ ਬੈਠੀ ਆ, ਚੂਲਾ ਪੈਣ ਤੋਂ ਜਿਹੜੀ ਉਹਨੂੰ ਅਸਮਰਥ ਆ ਵੀ ਲੱਖ ਰੁਪਇਆ ਡਾਕਟਰ ਮੰਗਦੇ ਨੇ, ਪਰ ਪਰਿਵਾਰ ਕੋ ਦਸ ਰੁਪਈਏ ਨਹੀਂ ਹੈਗੇ ਇਲਾਜ ਕਰਾਉਣ ਜੋਗੇ। ਇਸ ਕਰਕੇ ਦਰਸ਼ਕੋ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰ ਦਿਓ ਤਾਂ ਜੋ ਕਿ ਪਰਿਵਾਰ ਦੇ ਹਾਲਾਤ ਚੰਗੇ ਹੋ ਸਕਣ ਤੇ ਪਰਿਵਾਰ ਦੀ ਗਰੀਬੀ ਜਿਹੜੀ ਆ ਉਹ ਦੂਰ ਹੋ ਸਕੇ। ਅ, ਪੁੱਤ, ਆਪਣਾ ਕੋਈ ਮੋਬਾਈਲ ਨੰਬਰ ਯਾਦ ਹੈ ਤੁਹਾਨੂੰ ਜਿੱਥੇ ਗੂਗਲ ਪੇ ਚੱਲਦਾ ਹੋਵੇ? ਕੋਈ ਹੈਗਾ ਫੋਨ ਨੰਬਰ ਤੁਹਾਡਾ?
ਨਹੀਂ, ਗੂਗਲ ਪੇ ਨਹੀਂ ਚੱਲਦਾ।
ਗੂਗਲ ਪੇ ਨਹੀਂ ਚੱਲਦਾ?
ਹਾਂਜੀ।
ਹੂੰ ਕੋਈ ਅਕਾਊਂਟ ਨੰਬਰ ਤੁਹਾਡਾ?
ਨਹੀਂ ਜੀ, ਗੂਗਲ ਪੇ ਕੋਈ ਪੈਸੇ ਨਹੀਂ ਹੈਗੇ ਜੀ, ਜਮ੍ਹਾਂ ਜਮ੍ਹਾਂ ਤੇ ਗੂਗਲ ਪੇ ਕਰਤੇ ਤੁਹਾਨੂੰ ਪਤਾ।
ਨਹੀਂ, ਕੋਈ ਨਹੀਂ।
ਬਿਲਕੁਲ ਜੀ, ਪਰਿਵਾਰ ਦਾ ਕਹਿਣਾ ਵੀ ਗੂਗਲ ਪੇ ਕੀ ਕਰਨਾ, ਕਿਉਂਕਿ ਪਰਿਵਾਰ ਕੋ ਖਾਣ ਜੋਗੀ ਰੋਟੀ ਹੈ ਨਹੀਂ ਆ ਤੇ ਗੂਗਲ ਪੇ ਕਿੱਥੋਂ ਚਲਾਵਾਂਗੇ। ਇਸ ਕਰਕੇ ਪਰਿਵਾਰ ਦਾ ਅਕਾਊਂਟ ਨੰਬਰ ਜ਼ਰੂਰ ਦੇਵਾਂਗੇ ਅਸੀਂ, ਤੇ ਜਿੰਨੀ ਤਿਲ ਫੁੱਲ ਸੇਵਾ ਕਰ ਸਕਦੇ ਹੋ ਇਸ ਪਰਿਵਾਰ ਦੀ ਜ਼ਰੂਰ ਕਰਿਓ, ਕਿਉਂਕਿ ਇਹਨਾਂ ਨੂੰ ਦਿੱਤਾ ਹੋਇਆ ਦਾਨ ਤੁਹਾਡਾ ਜਿਹੜਾ ਵਿਅਰਥ ਨਹੀਂ ਜਾਏਗਾ, ਤੁਹਾਨੂੰ ਅਸੀਸਾਂ ਹੀ ਮਿਲਣਗੀਆਂ। ਕਿਉਂਕਿ ਅੱਜ ਇਹ ਪਰਿਵਾਰ ਤੁਸੀਂ ਦੇਖ ਸਕਦੇ ਹੋ, ਘਰ ਦੇ ਪੰਜ ਜੀ ਨੇ, ਪਿੱਛੇ ਸਾਡੀ ਭਰ- ਇਹਨਾਂ ਦੀ ਭਰਜਾਈ ਬੈਠੀ ਆ, ਇੱਕ ਇੱਕ ਕਰਕੇ ਸਾਰੇ ਪਰਿਵਾਰ ਦੀ ਨਿਗਾਹ ਜਿਹੜੀ ਉਹ ਚਲੀ ਗਈ ਆ। ਇਸ ਕਰਕੇ ਸਾਡੀ ਵੀ ਹੱਥ ਜੋੜ ਕੇ ਅਪੀਲ ਆ, ਅਸੀਂ ਅੱਜ ਸਪੈਸ਼ਲ ਇਹਨਾਂ ਦੀ ਇਸ ਵੀਰ ਦੀ ਯੋਧੇ ਦੀ ਇੰਟਰਵਿਊ ਕਰਨ ਵਾਸਤੇ ਆਏ ਹਾਂ, ਕਿਉਂਕਿ ਫੋਨ ਬੜੇ ਆ ਰਹੇ ਸੀ ਇਸ ਪਰਿਵਾਰ ਦੇ ਵੀ ਸਾਰ ਲਈ ਜਾਵੇ, ਮਦਦ ਕੀਤੀ ਜਾਵੇ। ਇਸ ਕਰਕੇ ਦਰਸ਼ਕੋ, ਵੱਧ ਤੋਂ ਵੱਧ ਇਸ ਪਰਿਵਾਰ ਦੀ ਮਦਦ ਕਰਿਓ ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਇਨਸਾਨੀਅਤ ਤੌਰ ਤੇ, ਤਾਂ ਜੋ ਕਿ ਡਾਕਟਰ ਜਾਂ ਕੋਈ ਚੰਗਾ ਜਿਹੜਾ ਐਨ ਆਰ ਆਈ ਵੀਰ ਆ ਇਸ ਪਰਿਵਾਰ ਦਾ ਸਪੋਰਟ ਕਰ ਸਕੇ ਤੇ ਇਹਨਾਂ ਦਾ ਇਲਾਜ ਜ਼ਰੂਰ ਕਰਾ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।